ਅੰਗੀਠੀ ਸੇਕ ਰਹੇ ਪਰਿਵਾਰ ਨੂੰ ਚੜੀ ਜ਼ਹਿਰੀਲੀ ਗੈਸ ਲੰਘੇ ਡੱਬਣ ਲੱਗ ਜਾਵੇ ਜਾਨੂ ਘਰ ਆ ਜਿਹੀ ਮੈਂ ਫੋਨ ਕਰਕੇ ਨੂੰ ਫੋਨ ਕਰਕੇ ਹਟਿਆ ਜਾਨੂ ਮੇਰੇ ਕੋਲ ਨੂੰ ਦੇਰ ਨੂੰ ਹੱਥ ਪਾਉਣ ਲੱਗੇ ਜਾਨੂ ਮੈਂ ਵੀ ਦੇਖਿਆ ਹੁੰਦੀ ਤੇ ਦੋ ਸਾਲ ਦੇ ਬੱਚੇ ਦੀ ਕੋਈ ਮੋਰ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂਗਾ ਫਿਰ ਪਨਪੋਠੇ ਤੇ ਗਵਾਂਡੀਆਂ ਨੇ ਪੌੜੀ ਚ ਉਪ ਮੰਗ ਕੇ ਚੜ ਕੇ ਗੇਜਾਦ ਉਹਨਾਂ ਨੇ ਦੇਖਿਆ ਵੀ ਇਹ ਤਿੰਨੇ ਜਾਨੇ ਫਰਸ਼ ਤੇ ਗਿਰੇ ਪਏ ਨੇ ਜਦ ਇਹਨੂੰ ਮਾਲਕ ਦਰਵਾਜ਼ਾ ਤੋੜ ਕੇ ਥਾਲੇ ਆਏ ਇਹਨਾਂ ਨੂੰ ਕੋਈ ਸੁੱਧ-ਮੁੱਧ ਨਹੀਂ ਦੀ। ਪੰਜਾਬ ਵਿੱਚ ਪੈ ਰਹੀ ਕਿੜਾਕੇ ਦੀ ਠੰਡ ਦੇ ਚਲਦੇ ਬੀਤੀ ਰਾਤ ਸਮਰਾਲਾ ਦੇ ਪਿੰਡ ਨਾਗਰਾ ਵਿਖੇ ਅਗੀਠੀ ਸੇਕ ਰਹੇ ਇੱਕ ਪਰਿਵਾਰ ਨੂੰ ਜ਼ਹਿਰੀਲੀ ਗੈਸ ਚੜਨ ਕਾਰਨ ਪਤੀ-ਪਤਨੀ ਦੀ ਹਾਲਤ ਵਿਗੜ ਗਈ ਅਤੇ ਉਹਨਾਂ ਦੇ 2 ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋ ਗਈ। ਇਹ ਹਾਦਸਾ ਰਾਤ ਕਰੀਬ 9 ਵਜੇ ਉਸ ਵੇਲੇ ਵਾਪਰਿਆ। ਜਦੋਂ ਅਮੋਲਕ ਸਿੰਘ ਜਿਸ ਦੀ ਉਮਰ 27 ਸਾਲ ਹੈ ਉਹ ਆਪਣੀ ਪਤਨੀ ਸੁਮਨ ਪ੍ਰੀਤ ਕੌਰ ਅਤੇ 2 ਸਾਲ ਦੇ بیٹے ਈਰਮਾਨ ਸਮੇਤ ਰਾਤ ਦੀ ਰੋਟੀ ਖਾਣ ਉਪਰੰਤ ਠੰਡ ਜ਼ਿਆਦਾ ਹੋਣ ਕਾਰਨ ਸੌਣ ਵਾਲੇ ਕਮਰੇ ਵਿੱਚ ਅੰਗੀਠੀ ਸੇਕਣ ਲੱਗਿਆ ਕੁਝ ਦੇਰ ਬਾਅਦ ਹੀ ਅੰਗੀਠੀ ਸੇਕਣ ਕਾਰਨ ਕਮਰੇ ਵਿੱਚ ਪੈਦਾ ਹੋਈ ਜ਼ਹਿਰੀਲੀ ਗੈਸ ਇਹਨਾਂ ਤਿੰਨਾਂ ਮੈਂਬਰਾਂ ਨੂੰ ਹੀ ਚੜ ਗਈ ਅਤੇ ਉਹਨਾਂ ਦੀ ਹਾਲਤ ਵਿਗੜਨ ਲੱਗੀ ਆਸ-ਪਾਸ ਦੇ ਲੋਕਾਂ ਨੂੰ ਘਟਨਾ ਦਾ ਪਤਾ ਲੱਗਣ ਤੇ ਬੰਦ ਕਮਰੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪੈ ਪਰਿਵਾਰ ਦੇ ਤਿੰਨੇ ਜੀਆਂ ਨੂੰ ਬਾਹਰ ਕੱਢਿਆ ਗਿਆ ਪਰ ਉਦੋਂ ਤੱਕ 2 ਸਾਲ ਦੇ ਇਰਮਾਨ ਦੀ ਮੌਤ ਹੋ ਚੁੱਕੀ ਸੀ ਮੌਕੇ ਤੇ ਪੁਲਿਸ ਵੀ ਪਹੁੰਚੀ ਅਤੇ ਸਾਰਿਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਬੱਚੇ ਨੂੰ ਤਾਂ ਮਿਰਤਕ ਲਾਨ ਦਿੱਤਾ ਪਰੰਤੂ ਪਤੀ ਪਤਨੀ ਨੂੰ ਮੁੱਢਲੇ ਇਲਾਜ ਮਗਰੋਂ ਚੰਡੀਗੜ੍ਹ ਰੈਫਰ ਕੀਤਾ ਗਿਆ ਸਮੇਂ ਤੇ ਡਾਕਟਰੀ ਇਲਾਜ ਮਿਲਣ ਕਾਰਨ ਸਵੇਰ ਤੱਕ ਪਤੀ ਪਤਨੀ ਦੀ ਹਾਲਤ ਵਿੱਚ ਸੁਧਾਰ ਹੋਣ ਕਾਰਨ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਦੂਜੇ ਪਾਸੇ ਇਸ ਕੇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ 라ਵ ਬਰਿੰਦਰ ਸਿੰਘ ਨੇ ਦੱਸਿਆ ਕਿ ਮੌਕੇ ਤੇ ਪਹੁੰਚ ਕੇ ਅਸੀਂ ਦਰਵਾਜ਼ੇ ਤੋੜ ਕੇ ਇਹਨਾਂ ਨੂੰ ਘਰ ਵਿੱਚ ਬੇਹੋਸ਼ ਦੀ ਹਾਲਤ ਵਿੱਚੋਂ ਚੱਕ ਕੇ ਹਸਪਤਾਲ ਪਹੁੰਚਾਇਆ ਜਿਨ੍ਹਾਂ ਅ ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨ ਬ੍ਰੀਤ ਉਹਨੇ ਇਹਨਾਂ ਕੋਲ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ ਕਿ ਇਹਨਾਂ ਨੇ ਰਾਤ ਨੂੰ ਨਾ ਗਿਟੇ ਠੰਡ ਕਰਕੇ ਇੱਕੀ ਵਾਲ ਕੇ ਰੱਖ ਲਈ ਅੰਦਰ ਉਹ ਮੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਭ ਕੁਝ ਵੇਸ਼ਨ ਹੌਨ ਕਰਕੇ ਉਹ ਮਤਲਬ गिर ਗਏ ਉਲਟੀਆਂ ਵਗੈਰਾ ਨੂੰ ਲੱਗੀਆਂ ਤੇ ਸਾਨੂੰ ਪਤਾ ਲੱਗਿਆ ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ ਉਹ ਬੱਚੇ ਦੇ ਤਾਂ ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ ਉਹਦੀ ਤਾਂ ਡੈਥ ਹੋ ਗਈ ਆ ਦੂਜੇ ਬੰਦੇ ਬਕਤੀ ਤੇ ਰੈਫਰ ਕਰ ਦਿੱਤੇ ਸੀਗੇ ਲੇਕਿਨ ਹੁਣ ਉਹ ਠੀਕ ਨੇ ਇਹ ਅੰਗਿਟੀ ਨਾਲ ਬਾ ਗੈਸ ਤੇ ਬਣ ਗਈ हां जी हां वो गिट्टी दी ਜਿਹੜੀ ਗੈਸ ਹੈਗੀ ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਕਸਟਫੈਨ ਹੈ ਨਹੀਂ ਸੀਗਾ ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ੁੰਡਾ ਲਾ ਲਿਆ 게ਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਉਹ ਗੈਸ ਬਣ ਗਿਆ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਅਰ ਦਰਵਾਜੇ ਵਗੈਰਾ ਤੋੜ ਕੇ ਕੱਢੇ ਗਏ ਬਿਲਕੁਲ ਜੀ ਮੌਕੇ ਤੇ ਜਦੋਂ ਪਹੁੰਚੇ ਬਹੁਤ ਸਾਰੇ ਲੋਕਾਂ ਦਾ ਵਿਤਕ ਹੋ ਗਿਆ ਸੀ ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਹੀਂ ਅੰਦਰ ਵੜ ਕੇ ਉਹਨਾਂ ਦੇ ਦਰਵਾਜੇ ਤੋਂ ਨੇ ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜੇ ਤੋੜ ਕੇ ਫੇਰ ਬੰਦੇ ਕੱਢੇ ਅਮੋਲ ਸਿਕ ਨੌ ਆਈ ਤੇ ਭਗਵਾਨ ਪ੍ਰੋਤ ਰਾਏ ਨਾਗਰ ਕਰਾਇਤੇ ਰਹਿੰਦੇ ਸੀ ਕੀ ਹੋਇਆ ਸੀ ਗੱਲ ਕਿੰਨੇ ਕਬਜੇ ਦੀ ਘਟਨਾ ਬਟ ਨਹੀਂ ਇਹ ਹੈ ਕਿ ਮਤਲਬ ਰੋਟੀ ਖਾ ਕੇ 8:00 8:00 ਵਜੇ ਆ ਜੀ ਪੈ ਗਏ ਸੀਗੇ ਮਾਤੇ ਵੀ ਨਹੀਂ ਸੀਗੇ ਵਾਦਰ ਸੇਕਦੇ ਸੀਗੇ ਤੇ ਮੁੰਡਾ ਮੇਰਾ ਖੇਡਦਾ ਸੀਗਾ ਖੇਡਦਾ ਖੇਡਦਾ ਉਹ ਕਹਿੰਦਾ ਵੀ ਪਪਾ ਮੈਨੂੰ ਜੋਰ ਲਾਉਣ ਲੱਗ ਗਿਆ ਚੱਲ ਘਰ ਵਾਲਿਆਂ ਜਾਂ ਦੁੱਧ ਮੰਗਦਾ ਉਹ ਵੀ ਚੱਲ ਦੁੱਧ ਵੀ ਪੀ ਲਾਂ ਦੀ ਸੌਣਾ ਵੀ ਸੌਣ ਦਾ ਟਾਈਮ ਦਾ ਉਹ ਦੁੱਧ ਪੀਨੇ ਪੈ ਲੈਟਰਨਿੰਗ ਕਰ ਲਈ ਤੇ ਜੋਰ ਲਾਉਣ ਦੇ ਖਾਣੇ ਸੀਗਾ ਵੀ ਚੱਲ ਵੀ ਇੱਥੇ ਅੱਗੇ ਵੀ ਇਹ ਕਾਬਜ ਹੋ ਜਾਂਦੀ ਐ ਨਾ ਤਾਂ ਕਰਕੇ ਵੀ ਮੱਕੀ ਰੋਟੀ ਨਾ ਹੋ ਜਾਂਦੀ ਕੀ ਬਾਤਾਂ ਹੋਈ ਹੋਵੇ ਚੱਲ ਉਹ ਹੋੜੇ ਕ ਕੁੱਤ ਵੀ ਕਾਏਗਾ ਹਾਇ ਭੇਜਦਾ ਉਹ ਤਾਂ ਦੇ ਦੰਦੇ ਦੱਬਣ ਲੱਗ ਗਿਆ ਆਪਣੇ ਜਾਨੂ ਘਰ ਆਈ ਡੀਗੀ ਮੈਂ ਫੋਨ ਚੱਕ ਕੇ ਜਾਨੂ ਫੋਨ ਕਰਕੇ ਹਟਿਆ ਜਾਨੂ ਮੇਰੇ ਕੋਈ ਉਹਨੂੰ ਗੇਰ ਨੂੰ ਹੱਥ ਪਾਉਣ ਲੱਗਿਆ ਜਾਨੂ ਮੈਂ ਵੀ ਡੇਗਾ ਉੱਤੀ ਇਹ ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਤੂੰ ਉਹਦੇ ਘਰ ਦੇ ਅੰਦਰ ਤੂੰ ਆਣੀ ਸੀ ਮੈਂ ਗਿੱਟੀ ਚਾਲਦੀ ਸੀ ਨਾ ਅੱਗੇ ਤੂੰ ਮਤਲਬ ਸੇਕ ਜਿਆਦਾ ਅੰਦਰ ਇਕੱਠਾ ਹੋ ਗਿਆ ਜਿਹੜੇ ਸਾਰੇ ਕੋਈ ਕੋਈ ਦਰਵਾਜ਼ਾ ਨਹੀਂ ਖੁੱਲਾ ਸੀਗਾ ਗਿੱਟੀ ਨਾਲ ਸੇਕ ਰਹੇ ਸੀਗੇ ਹਾਂ ਜੀ ਗਿੱਟੀ ਨਾਲ ਸੇਕ ਰਹੇ ਸੀਗੇ ਕੁੰਡੇ ਵਗੈਰਾ ਲੱਗੇ ਹੋਏ ਸੀ ਕੁੰਡੇ ਵਗੈਰਾ ਲੱਗੇ ਸੀਗੇ ਉਹਦੇ ਕਾਰਨ ਤੁਹਾਨੂੰ ਗੈਸ ਚੜ ਗਈ ਆ ਉਹਦਾ ਗੈਸ ਚੜ ਗਈ ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈਆ ਪੁਲਿਸ ਨੇ ਆ ਕੇ ਥੰਡਾ ਤੋੜਿਆ ਕੀ ਨੇ ਤੋੜਿਆ ਮੁੰਡਾ ਜੀ ਮਤਲਬ ਤੋੜਿਆ ਜੀ ਜੋ ਸਾਨੂੰ ਕਦੇ ਨਹੀਂ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ ਮੇਰੇ ਲੱਬੜਿਆ ਸਾਰਾ ਕੱਪੜੇ ਤੇ ਮੈਨੂੰ ਜਦ ਦੇਖਿਆ ਵੀ ਹਾਂ ਮੇਰਾ ਮੁੰਡਾ ਨਾਲ ਚੱਕਿਆ ਆ ਮੈਂ ਉਹਨੂੰ ਪੁੱਛੀ ਮੁੰਡਾ ਮੇਰੇ ਕੀ ਕਹਾਂ ਠੀਕ ਆ ਮੁੰਡਾ ਜੀ ਜਦੋਂ ਇੱਥੇ ਆ ਮੌਕੇ ਤੇ ਮਤਲਬ ਜਿਹਦੇ ਉੱਤੇ 32ਵਾਂ ਸੀ ਵਾਪਸ ਆਏ ਜਦੋਂ ਪਤਾ ਲੱਗਿਆ ਮੁੰਡਾ ਹਰਮਨ ਸਿੰਘ ਜੀ ਕਿੱਥੇ ਰਹਣ ਵਾਲੇ ਆ ਸਮਰਾਲਾ ਜੀ ਭਗਵਾਨਪੁਰਾ ਰੋਡ ਤੇ ਰਹਿੰਦੇ ਜੀ ਕੀ ਘਟਨਾ ਹੋਈ ਸੀ ਜਿਹੜੀ ਹੋਈ ਇਹ ਕੱਲ ਰਾਤੀ ਜੀ ਮੇਰੇ ਬ੍ਰਦਰ ਹੋਂ ਹੀ ਨਾ ਰੋਟੀ ਮੇਰਾ ਖਾ ਕੇ ਮਤਲਬ ਕੋੜਾ ਅੰਗਿੱਟੀ ਸੇਕਦੇ ਠੀਕੇ ਉਹ ਸੇਕਦੇ ਸੇਕਦੇ ਕਮਰੇ ਚ ਲਿਹਾਏ ਤੇ ਕੁਝ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਕੁਝ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਉਹ ਮੁੰਡਾ ਥੋੜਾ ਜਿਹਾ ਅਫਸੈਟ ਜਾ ਮਤਲਬ ਹੋ ਗਿਆ ਇੱਕ ਲੱਗਿਆ ਵੀ ਉਹਨੂੰ ਅੱਗੇ ਵੀ ਆ ਕਦੇ ਲੈਟਰਿੰਗ ਆ ਰਹੀ ਯਾਰ ਤੇ ਭਾਈ ਦੀ ਵਾਈਫ ਨੂੰ ਤੇ ਲਜਾਦਾ ਉਹਨੇ ਮਤਲਬ ਮਤਲਬ ਇੱਕ ਮਤ ਉੱਠਣ ਲੱਗੀ ਇੱਕੋ ਲਖਤ ਉਹ ਗਿਰ ਗਈ ਇਹ ਭੱਜ ਕੇ ਇਹਨੇ ਮੋਬਾਈਲ ਚੱਕ ਕੇ ਫੋਨ ਕੀਤਾ ਦਰਵਾਜ਼ਾ ਖੋਣ ਲੱਗਿਆ ਜੀ ਇਹ ਵੀ ਗਿਰ ਗਿਆ ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕੇ ਟਾਈਮ ਬਾਅਦ ਗਿਰਿਆ ਆ ਜ ਆ ਕੋਈ ਕਹਿ ਨਹੀਂ ਸਕਦੇ ਜੀ ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜੀ ਦਾ ਉਸ ਤੇ ਮੌਕੇ ਤੇ ਪਹੁੰਚ ਕੇ ਹੀ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਧੀਆ ਮੈਂ ਗੇਟ ਤੋਂ ਇੱਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਤੇ ਇਦਾਂ ਇਦਾਂ ਕਰਕੇ ਤੁਹਾਡੇ ਭਰਾ ਤੇ ਤੁਹਾਡੀ ਬੱਚਾ ਤੁਹਾਡਾ ਟਾ ਉੱਟਦੇ ਨਹੀਂ ਬੇਤਨੇ ਜਾਣੇ ਵੀ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਦਾ ਤੀਗਾ ਵੀ ਹੁਣ ਮਤਲਬ ਢਾਮਾ ਢੋਲ ਹੋਏ ਪਏ ਨੇ ਵੀ ਤੁਸੀਂ ਫਟਾਫਟ ਆ ਜਾਓ ਬੱਚਾ ਰੋਡਾ ਹਿਲਚੁਲ ਨਹੀਂ ਕਰਦਾ ਹੈਗਾ ਮੈਂ ਮੰਨ ਲਓ 3-4 ਮਿੰਟ ਚ ਵੱਧ ਤੋਂ ਵੱਧ ਕੱਡੀ ਮੇਰੀ ਬਾਹਰੇ ਖੜੀ ਧੀਗੀ ਤੰਦਰ ਲਾਉਣ ਲੱਗਿਆ ਸੀਗਾ ਇੱਕ ਨੇ ਮੈਂ ਨਾਗ ਰਿਆਂਗੇ ਆ ਪਿੰਡ ਜਾਂਦੇ ਸਰਕੀ ਦੇਦਾਂ ਵੀ ਉੱਤੇ ਪੁਲਿਸ ਪਾਰਟੀ ਖੜੀ ਆ ਤੇ ਪਿੰਡ ਵਾਲੇ ਇਕੱਠੇ ਹੋਏ ਖੜੇ ਸੀਗੇ ਮੈਂ ਕਿਹਾ ਜੀ ਵੀ ਕਿੱਥੇ ਨੇ ਕਹਿੰਦਾ ਵੀ ਇਹ ਗੱਡੀ 'ਚ ਨੇ ਮਾਹੀ ਚਲੋ ਬੜਾ ਫੜ ਤੇ ਉੱਥੋਂ ਪੁਲਿਸ ਪਾਰਟੀ ਖੜੀ ਸੀ ਤੇ ਜਾਨ ਨੂੰ ਮੈਂ ਮਤਲਬ ਨੰਗੇ ਅਸੀਂ ਉੱਥੋਂ ਹਸਪਤਾਲ ਆ ਕੇ ਹਸਪਤਾਲ ਆ ਕੇ ਇੱਥੇ ਟ੍ਰੀਟਮੈਂਟ ਕਰਾਇਆ ਉਫਤੋ ਬਾਅਦ ਉਹਨਾਂ ਨੂੰ ਕੋਈ ਸਹੀ ਨਹੀਂ ਲੱਗਿਆ ਉਹਨਾਂ ਨੇ ਗਾਂ ਰੈਫਰ ਕਰਤਾ ਜੀ ਬੱਚਾ ਕਿੰਨੀ ਦੇਰ ਦਾ ਸੀਗਾ ਜੀ ਜੀ ਬੱਚਾ ਜੀ ਕਿਤੇ ਡੈਥ ਹੋ ਗਈ ਉਹਦੀ ਹਾਂਜੀ ਉਹ ਬੱਚੇ ਦੀ ਮੌਤ ਦੀ ਸੁਣਿਆ ਜੀ ਉੱਥੇ ਡੈਥ ਹੋ ਗਈ ਸੀ ਇੱਥੇ ਨਹੀਂ ਕਾਰਨ ਕੀ ਲੱਗਦਾ ਜਿਹੜਾ ਬਸ ਕਾਰਨ ਤਾਂ ਜੀ ਇਹ ਅੰਗਿੱਠੀ ਹੋਇਆ ਜੀ ਮਤਲਬ ਕੋਲਾ ਇਹਨਾਂ ਨੇ ਨੇਰੇ ਹੀ ਵਾਰਤ ਲਿਆ ਜੀ ਤੇ ਜਿਹੜੇ ਜਿੰਦੇ ਖੋਲੇ ਗਏ ਨੇ ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਕੁੰਡੇ ਅੰਦਰੋਂ ਲੱਗੇ ਹੋਏ ਠੀਕੇ ਜੀ ਪਿੰਡ ਵਾਲਿਆਂ ਨੇ ਤੇ ਕੋਠੀ ਜਿਹੜਾ ਮਾਲਕ ᱛੀਹਾ ਉਹਨੇ ਤੋੜੇ ਨਹੀਂ ਜੀ ਆਪ ਆ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ ਜਦਨੇ ਫੋਨ ਕੀਤਾ ਵੀ ਮੇਰਾ ਮੁੰਡਾ ਟਿੱਲਾ ਹੋ ਗਿਆ ਇਹਨੇ ਇਹ ਨਹੀਂ ਦੱਸਿਆ ਵੀ ਮੈਮੀ ਮਤਲਬ ਹੋ ਗਿਆ ਜਾਨੂੰ ਤੇ ਜਾਂ ਮੁੰਡਾ ਉਹ ਜਾ ਕੇ ਉਹਨਾਂ ਨੇ ਆ ਕੇ ਦੇਖਿਆ ਪਹਿਨਾ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂਗਾ ਫਿਰ ਕੋਠੇ ਦੇ ਗਵਾਂਡੀਆਂ ਨੇ ਪੌੜੀ ਚ ਮੰਗ ਕੇ ਚੜ ਕੇ ਗੇਜਾ ਜਦੋਂ ਨੇ ਦੇਖਿਆ ਵੀ ਇਹ ਤਿੰਨੇ ਜਾਨੇ ਫਰਸ਼ ਤੇ ਗਰੇ ਪਏ ਨੇ ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਥਾਲੇ ਆਏ ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਦੀਗੀ ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ ਬੱਚਾ ਦਾ ਵਿਚਾਰਾ ਜੰਮ ਹੀ ਕੋਈ ਹਿਲਚਲ ਕਰ ਰਹੀ ਨਹੀਂ ਰਿਹਾ ਠੀਕ ਆ ਜੀ ਹੁਣ ਠੀਕ ਨੇ ਇਹ ਦੋਨੇ ਮੀਆਂ ਬੀਵੀ ਠੀਕ ਨੇ ਤੁਹਾਡਾ ਭਾਈ ਤੇ ਪੁੱਤ ਹੈ ਹਾਂਜੀ ਇਹ ਠੀਕ ਨੇ ਜੀ